ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਸੋ ਸਾਖੀ ਸੀ ਕਿ ਕਿਸ ਤਰ੍ਹਾਂ ਬਾਬਾ ਜੀ ਆਪਣੇ ਆਪ ਨੂੰ ਸਾਰਿਆਂ ਤੋਂ ਨੀਵਾਂ ਦੱਸਦੇ ਸਨ ਤੇ ਸਾਰੀ ਸੰਗਤ ਨੂੰ ਆਪਣੇ ਆਪ ਤੋਂ ਉੱਚਾ ਆਖਦੇ ਸਨ। ਤੇ ਜਿਹੜਾ ਵੀ ਕੋਈ ਇੱਥੇ ਆਪ ਗਰੀਬ ਬਣ ਕੇ ਆਉਂਦਾ, ਆਪ ਗਰੀਬ ਨਵਾਜ਼ ਉਸ ਨੂੰ ਉੱਚਾ ਕਰ ਦਿੰਦੇ, ਉਸ ਦੀ ਬਾਂਹ ਫੜ ਲੈਂਦੇ, ਉਸ ਦੇ ਲੋਕ ਅਤੇ ਪਰਲੋਕ ਦੇ ਸਹਾਈ ਹੋ ਜਾਂਦੇ। ਸੋ ਆਓ ਇਸੇ ਤਰ੍ਹਾਂ ਇੱਕ ਦਿਨ ਇੱਕ ਗਰੀਬ ਜਿਹਾ ਸਾਧੂ ਸੁਭਾਅ ਦਾ ਸਿੱਖ ਆਪ ਜੀ ਨੂੰ ਆ ਕੇ ਬੇਨਤੀ ਕਰਨ ਲੱਗਾ ਕਿ ਬਾਬਾ ਜੀ, ਮੈਂ ਬਟਾਲੇ ਲੋਹੇ ਦੀ ਫੈਕਟਰੀ 'ਚ ਕੰਮ ਕਰਦਾ ਵਾਂ ਤੇ ਉਦੋਂ ਦਿਹਾੜੀ ਵੀ ਘੱਟ ਸੀ ਤੇ ਆਖਣ ਲੱਗਾ, ਦਿਹਾੜੀ ਦੇ ਨਾਲ ਮਸਾਂ ਘਰ ਦਾ ਲੂਣ ਤੇਲ ਹੀ ਤੁਰਦਾ ਹੈ। ਤੇ ਬਾਬਾ ਜੀ, ਹੁਣ ਉਹ ਵੀ ਕੰਮ ਛੁੱਟ ਗਿਆ। ਮੈਂ ਬੜਾ ਨਿਰਾਸ਼ ਹਾਂ, ਕਿਸੇ ਬੰਨੇ ਕੋਈ ਵੀ ਕੰਮ ਨਹੀਂ ਚੱਲ ਰਿਹਾ। ਤੇ ਕਈ ਦਿਨ ਹੋ ਗਏ ਹਨ, ਸਾਰਾ ਦਿਨ ਖੱਜਲ ਖੁਆਰ ਹੋ ਕੇ ਮੁੜ ਆਉਂਦਾ ਹਾਂ, ਕੋਈ ਕੰਮ ਨਹੀਂ ਮਿਲਦਾ, ਦਿਹਾੜੀ ਵੀ ਨਹੀਂ ਮਿਲਦੀ, ਤੇ ਕਿਰਪਾ ਕਰੋ, ਰੋਜੀ ਰੋਟੀ ਜੋਗਾ ਕੰਮ ਮਿਲ ਜਾਏ। ਬੱਚੇ ਭੁੱਖੇ ਵਿਲਕਦੇ ਹਨ। ਮੈਂ ਬਹੁਤੀ ਮਾਇਆ ਨਹੀਂ ਮੰਗਦਾ ਬਾਬਾ ਜੀ, ਬਸ ਇੰਨੀ ਕੁ ਦੇ ਦਿਓ ਕਿ ਘਰ ਦਾ ਗੁਜ਼ਾਰਾ ਚੱਲ ਜਾਵੇ। ਬਾਬਾ ਜੀ ਨੇ ਉਸ ਦੀ ਸਾਰੀ ਬੇਨਤੀ ਸੁਣੀ ਤੇ ਉਸ ਵੱਲ ਮਿਹਰ ਭਰੀ ਨਿਗਾਹ ਦੇ ਨਾਲ ਦੇਖਿਆ। ਉਸ ਸਿੱਖ ਦੀ ਬਹੁਤੀ ਮਾਇਆ ਨਾ ਮੰਗਣ ਵਾਲੀ ਬੇਨਤੀ ਵਿੱਚੋਂ ਸੰਤੋਖ ਦਾ ਪ੍ਰਕਾਸ਼ ਹੋ ਰਿਹਾ ਸੀ ਕਿ ਉਹ ਸੰਤੋਖੀ ਸੀ। ਤੇ ਬਾਬਾ ਜੀ ਕਹਿਣ ਲੱਗੇ, ਮੈਂ ਕੀ ਕਰ ਸਕਦਾ ਹਾਂ? ਮੇਰੇ ਪੱਲੇ ਵੀ ਕੁਝ ਨਹੀਂ। ਮੇਰਾ ਨਾਂ ਮਾਪਿਆਂ ਨੇ ਹਜ਼ਾਰਾ ਸਿੰਘ ਰੱਖਿਆ ਤੇ ਉਂਝ ਮੇਰੀ ਜੇਬ ਵਿੱਚ ਇੱਕ ਧੇਲਾ ਵੀ ਨਹੀਂ। ਕਿਉਂਕਿ ਬਾਬਾ ਜੀ ਨਾ ਕਿਸੇ ਤੋਂ ਮਾਇਆ ਮੰਗਦੇ ਸਨ ਤੇ ਨਾ ਕਿਸੇ ਨੂੰ ਆਖਦੇ ਸਨ ਮਾਇਆ ਦੇਣ ਵਾਸਤੇ।
ਤੇ ਬਾਬਾ ਜੀ ਫੇਰ ਵੀ ਉਸ ਨੂੰ ਹੌਸਲਾ ਦੇਣ ਲੱਗੇ। ਕਹਿਣ ਲੱਗੇ, ਜਦੋਂ ਮਹਾਂਪੁਰਖਾਂ ਨੇ ਕਿਰਪਾ ਕਰਨੀ ਹੁੰਦੀ ਹੈ, ਆਖਣ ਲੱਗੇ, ਬਾਬਾ ਨਾਨਕ ਆਪੇ ਮਿਹਰ ਕਰੂ। ਮਿਹਰ ਤਾਂ ਉਹਨਾਂ ਨੇ ਆਪਣੇ ਬਚਨਾਂ ਦੇ ਨਾਲ ਕਰ ਦਿੱਤੀ ਸੀ। ਜਿਸ ਨੇ ਪੈਦਾ ਕੀਤਾ ਹੈ, ਰੋਟੀ ਵੀ ਉਹੀ ਦੇਵੇਗਾ। ਤੇ ਨਾਲ ਹੀ ਆਪਣੀ ਜੇਬ ਚੋਂ 2 ਰੁਪਏ ਦਾ ਨੋਟ ਕੱਢ ਕੇ ਉਸ ਗਰੀਬ ਸਿੱਖ ਨੂੰ ਫੜਾ ਦਿੱਤਾ ਤੇ ਆਖਣ ਲੱਗੇ, ਇਹੋ ਕੁਝ ਮੇਰੇ ਕੋਲ ਹੈ, ਲੈ ਜਾ, ਭਲਾ ਹੋ ਜਾਊਗਾ, ਆਪੇ ਬਾਬਾ ਨਾਨਕ ਕਿਰਪਾ ਕਰੂ। ਉਹ ਸਿੱਖ ਪੈਸੇ ਨਾ ਫੜੇ ਤੇ ਕਹੇ ਕਿ ਉਂਝ ਹੀ ਕਿਰਪਾ ਕਰ ਦਿਓ। ਸੰਤਾਂ ਨੇ ਫਿਰ ਕਿਹਾ, ਫੜ ਲੈ। ਸੰਗਤਾਂ ਵਿੱਚੋਂ ਵੀ ਕਈਆਂ ਨੇ ਕਿਹਾ, ਫੜ ਲੈ, ਨਾਂਹ ਨਹੀਂ ਕਰੀਦੀ, ਮਹਾਂਪੁਰਖ ਕੋਲੋਂ ਹੀ ਪ੍ਰਸ਼ਾਦ ਸਮਝ ਕੇ ਹੀ ਲੈ ਲੈ। ਉਹ ਸਿੱਖ ਨੇ ਨੋਟ ਫੜ ਕੇ ਜੇਬ ਵਿੱਚ ਪਾ ਲਿਆ। ਕੁਝ ਦੇਰ ਬਾਅਦ ਉਹ ਵਾਪਸ ਘਰ ਨੂੰ ਤੁਰ ਪਿਆ। ਉਸ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਸਾਰੀ ਧਰਤੀ ਦੇ ਖਜ਼ਾਨੇ ਉਹਦੀ ਜੇਬ ਵਿੱਚ ਪੈ ਗਏ ਹੋਣ। ਅਗਲੇ ਦਿਨ ਉਸ ਨੂੰ ਕੰਮ ਮਿਲ ਗਿਆ। ਮਹਾਰਾਜ ਨੇ ਕਿਰਪਾ ਕਰ ਦਿੱਤੀ। ਉਸ ਨੇ ਦੱਸਿਆ ਕਿ ਅੱਜ ਹੋਰ, ਕੱਲ੍ਹ ਹੋਰ, ਇਸ ਤਰ੍ਹਾਂ ਕਰਦਿਆਂ ਕਰਦਿਆਂ ਮਹਾਰਾਜ ਨੇ ਬੜੀ ਕਿਰਪਾ ਕੀਤੀ ਉਸ ਪਰਿਵਾਰ ਤੇ। ਤੇ ਉਹ ਪਰਿਵਾਰ ਦੱਸਦਾ ਕਿ ਉਹ ਜੋ ਸੰਤਾਂ ਨੇ 2 ਰੁਪਏ ਦਾ ਨੋਟ ਦਿੱਤਾ ਸੀ, ਅੱਜ ਵੀ ਉਹਨਾਂ ਨੇ ਆਪਣੀ ਅਲਮਾਰੀ ਦੇ ਵਿੱਚ ਸਾਂਭ ਕੇ ਰੱਖਿਆ ਹੋਇਆ ਹੈ। ਤੇ ਉਸ ਅਲਮਾਰੀ ਵਿੱਚੋਂ ਕਦੇ ਵੀ ਪੈਸੇ ਨਹੀਂ ਮੁੱਕੇ ਤੇ ਕਦੇ ਵੀ ਕੋਈ ਤੋੜ ਨਹੀਂ ਆਈ। ਸੰਤੋਖ ਰੂਪੀ ਧਨ ਬਖਸ਼ ਦਿੱਤਾ ਬਾਬਾ ਜੀ ਨੇ। ਸੋ ਜਿਹੜਾ ਵੀ ਇੱਕ ਮਨ ਇੱਕ ਚਿੱਤ ਹੋ ਕੇ, ਸੰਤੋਖੀ ਹੋ ਕੇ ਬਾਬਾ ਜੀ ਦੇ ਚਰਨਾਂ ਵਿੱਚ ਜਾ ਕੇ ਬੇਨਤੀ ਕਰਦਾ ਸੀ, ਬਾਬਾ ਜੀ ਆਪਣੇ ਆਪ ਨੂੰ ਵਡਿਆਉਂਦੇ ਨਹੀਂ ਸਨ, ਪਰ ਮਹਾਂਪੁਰਖ ਆਪਣੇ ਬਚਨਾਂ ਦੇ ਨਾਲ ਹੀ ਸੰਗਤ ਦਾ ਭਲਾ ਕਰ ਦਿੰਦੇ ਸਨ। ਸੋ ਬਾਬਾ ਜੀ ਨੇ ਬੜੀ ਕਿਰਪਾ ਕੀਤੀ ਉਸ ਪਰਿਵਾਰ ਤੇ, ਨੌ ਨਿਧੀਆਂ, 18 ਸਿੱਧੀਆਂ ਬਖਸ਼ ਦਿੱਤੀਆਂ। ਸੋ ਹੁਣ ਵੀ ਪਰਿਵਾਰ ਬੜੀ ਕਿਰਪਾ ਦੇ ਨਾਲ ਬਾਬਾ ਜੀ ਦੇ ਗੁਣ ਗਾਉਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।